ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news ਚੌਵੀ, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਫਗਵਾੜਾ ਦੇ ਵਿੱਚ ਜਿਹੜੀ ਕੱਲ ਖਬਰ ਆਈ ਸੀ ਵੀ ਮੱਛੀ ਮਾਰਕੀਟ ਨਵੀਂ ਜੇ ਬਣੀ ਆ, ਉਹਨੂੰ ਕੱਲ ਤੋੜ-ਫੋੜ ਕੀਤਾ ਗਿਆ ਔਰ ਸਰਕਾਰ ਨੇ ਬਹੁਤ ਹੀ ਵਧੀਆ ਕੰਮ ਕੀਤਾ। ਤੇ ਜਿਹੜੀਆਂ ਇਦਾਂ ਰੋਡਾਂ ਤੇ ਜਾਂ ਰੇਹੜੀਆਂ ਲੱਗੀਆਂ ਆ, ਸਰਕਾਰ ਨੂੰ ਉਧਰ ਵੀ ਧਿਆਨ ਦੇਣਾ ਚਾਹੀਦਾ। ਇਹ ਜਿਹੜੀ ਮੱਛੀ ਮਾਰਕੀਟ ਨਵੀਂ ਬਣਨ ਲੱਗੀ ਸੀ, ਸਰਕਾਰ ਨੇ ਕੱਲ ਇਹਦਾ ਜਿਹੜਾ ਸਮਾਨ ਜ਼ਬਤ ਕਰ ਲਿਆ। ਉਹਦੇ ਜਿਹੜੇ ਦ੍ਰਿਸ਼ ਆ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੀ ਲਓ ਜੀ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਜਿਹੜੇ ਦ੍ਰਿਸ਼ ਆ ਉਹ ਦਿਖਾਏ ਜਾਣ। ਲਓ ਜੀ, ਇਹ ਹੈਗੀ ਮੱਛੀ ਮਾਰਕੀਟ ਜਿਹੜੀ ਨਵੀਂ ਬਣ ਰਹੀ। ਤਾਂ ਜਿਹੜੇ ਉਹ ਇੱਥੇ ਕਰਮ ਉਹਨਾਂ ਦੇ ਜਿਹੜੇ ਕਰਮਚਾਰੀ ਸੀ ਉਹ ਵੀ ਖੜੇ ਸੀਗੇ, ਪਰ ਉਹ ਸਾਨੂੰ ਦੇਖ ਕੇ ਚਲ ਗਏ। ਤੇ ਜਿਹੜੀ ਇਹਦੀ ਵੀਡੀਓ ਆ ਅਸੀਂ ਤੁਹਾਨੂੰ ਉਹ ਵੀ ਨਾਲ ਦਿਖਾਵਾਂਗੇ। ਜਿਹੜਾ ਸਰਕਾਰ ਨੇ ਬੜਾ ਉਦਮ ਕੀਤਾ, ਕੰਮ ਕੀਤਾ, ਬਹੁਤ ਵਧੀਆ ਕੀਤਾ। ਇਦਾਂ ਦੇ ਰੋਡਾਂ ਜਿਹੜੇ ਰੋਡ ਘੇਰੇ ਉਹ ਆ, ਉਹਨਾਂ ਨੂੰ ਖਾਲੀ ਕਰਾ ਰਹੀ ਸਰਕਾਰ। ਸਰਕਾਰ ਦਾ ਬੜਾ ਧੰਨਵਾਦ ਆ। ਤੇ ਜਿਹੜੀ ਅਗਲੀ ਕਾਰਵਾਈ ਆ, ਜੇ ਫਿਰ ਵੀ ਸਾਡੀ ਕਿਤੇ ਨਿਗਾਹ 'ਚ ਆਉਣਗੇ ਮੱਛੀ ਮਤਲਬ ਲੈ ਕੇ ਵੱਢਦੇ ਇੱਥੇ, ਅਸੀਂ ਸਰਕਾਰ ਤੱਕ ਜ਼ਰੂਰ ਖਬਰ ਪਹੁੰਚਾਵਾਂਗੇ। ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਦੇਖਦੇ ਰਹੋ Doaba news ਚੌਵੀ।